ਮੇਰਾ ਤਾਂ ਬੜਾ ਦਿਲ ਕਰਦਾ ਹੈ ਕਿ ਕਾਸ਼ ਮੈਂ ਮੁੰਡਾ ਹੁੰਦੀ ਤੇ ਮੇਰੀ ਵਾਈਫ ਹੁੰਦੀ, ਮੇਰੀ ਸੱਸ ਹੁੰਦੀ, ਦੋਨੋਂ ਦੀਆਂ ਚੁਗਲੀਆਂ ਮਾਂ ਮੈਨੂੰ ਅਲੱਗ ਗੱਲਾਂ।
ਪਰਚਾ ਪਾਉਣ ਨੂੰ ਫਿਰਦੀ ਸੀ, ਫਿਰ ਮੈਂ ਸਮਝਾਇਆ, ਮੈਂ ਕਿਹਾ ਮੈਨੂੰ ਤਾਂ ਛੱਡ ਦੇ, ਸੱਸ ਦੇ ਪਿੱਛੇ ਤਾਂ ਲੱਗੀ ਆ, ਹੁਣ ਤੂੰ ਮੇਰੇ ਵੱਲ ਵੀ ਆ ਗਈ।
ਤਾਂ Mehtab, ਤਨਵੀ ਨੇ ਫਿਲਮ ਵਿੱਚ ਕਿਹਾ ਕਿ ਛੇੜਖਾਨੀ ਕੀਤੀ ਤਾਂ ਕੇਸ ਪਾ ਦੂੰਗੀ, ਕੇਸ ਹੋਇਆ ਹੈ?
ਪਰਚਾ ਪਾ ਦੇਣਾ।
ਪਰਚਾ ਪਾਉਣ ਨੂੰ ਫਿਰਦੀ ਸੀ, ਫਿਰ ਮੈਂ ਸਮਝਾਇਆ, ਮੈਂ ਕਿਹਾ ਮੈਨੂੰ ਤਾਂ ਛੱਡ ਦੇ, ਸੱਸ ਦੇ ਪਿੱਛੇ ਤਾਂ ਲੱਗੀ ਆ, ਹੁਣ ਤੂੰ ਮੇਰੇ ਵੱਲ ਵੀ ਆ ਗਈ। ਸੋ ਸਾਡੇ ਦੋਨਾਂ ਦਾ ਜਿਹੜਾ ਇੱਕ ਕੈਮਿਸਟਰੀ ਆ, ਉਹ ਤੁਸੀਂ ਪਹਿਲੀ 'ਚ ਵੀ ਦੇਖਿਆ ਕਿ ਸਾਡੀ ਬਹੁਤ ਆਪਸ ਦੇ ਵਿੱਚ ਇੱਕ ਬੌਂਡਿੰਗ ਦਿਖਾਈ ਗਈ ਹੈ। ਇਹਦੇ ਵਿੱਚ ਵੀ ਅਸੀਂ ਪੜ੍ਹ ਵੀ ਉਦਾਂ ਹੀ ਰਹੇ ਹਾਂ, ਪਰ ਸਾਡੀ ਬੌਂਡਿੰਗ ਉਦਾਂ ਦੀ ਹੈ ਕਿ ਐਟਲੀਸਟ ਮੁੰਡਾ ਤਾਂ ਚਲੋ ਨਾਲ ਖੜਾ ਹੈ ਨਾ, ਤੇ ਇਹੀ ਮੇਰੇ ਖਿਆਲ ਮੈਸੇਜ ਦੇਣ ਦੀ ਟਰਾਈ ਕੀਤੀ ਹੈ।
ਤੁਹਾਡੀ ਕੀ ਸੋਚ ਹੈ ਕਿ ਮੈਂ ਕਿਵੇਂ ਟੈਕਲ ਕਰਨਾ ਉਹਨਾਂ ਨੂੰ, ਦੋਨਾਂ ਨੂੰ ਇਕੁਅਲੀ ਸਪੇਸ ਦੇਣੀ ਹੈ ਉਹਨਾਂ ਦੀ?
ਮੈਨੂੰ ਤਾਂ ਇਹ ਮਹਿਸੂਸ ਹੁੰਦਾ ਜੀ, ਇਹ ਪਹਿਲਾਂ ਵੀ ਅਸੀਂ ਕਿਹਾ ਕਿ ਇੱਕ ਉਹ ਵੀ ਇੱਕ ਪਰਿਵਾਰ ਹੈ, ਇਹ ਵੀ ਇੱਕ ਪਰਿਵਾਰ ਹੈ, ਤਾਂ ਮੈਨੂੰ ਲੱਗਦਾ ਇਹ ਪਰਿਵਾਰ ਨੂੰ ਜ਼ਿਆਦਾ ਪ੍ਰਾਇਓਰਟੀਜ਼ ਲਓ। ਜਦੋਂ ਤੁਸੀਂ ਆ ਜਾਂਦੇ ਹੋ ਸਹੁਰੇ, ਤਾਂ ਫਿਰ ਮੈਨੂੰ ਲੱਗਦਾ ਕੋਈ ਪ੍ਰੋਬਲਮ ਆਉਂਦੀ ਹੀ ਨਹੀਂ।
ਮੇਰਾ ਤਾਂ ਬੜਾ ਦਿਲ ਕਰਦਾ ਹੈ ਕਿ ਕਾਸ਼ ਮੈਂ ਮੁੰਡਾ ਹੁੰਦੀ ਤੇ ਮੇਰੀ ਵਾਈਫ ਹੁੰਦੀ, ਮੇਰੀ ਸੱਸ ਹੁੰਦੀ, ਦੋਨੋਂ ਦੀਆਂ ਚੁਗਲੀਆਂ ਮਾਂ ਮੈਨੂੰ ਅਲੱਗ ਗੱਲਾਂ ਸੁਣਾਉਂਦੀ, ਉਹ ਮੈਨੂੰ ਅਲੱਗ, ਮੈਂ ਤਾਂ ਬੈਠ ਕੇ ਬੜੇ ਮਜ਼ੇ ਲੈਣੇ ਸੀ।
ਇਹ ਦੂਰੋਂ ਹੀ ਵਧੀਆ ਲੱਗਦੀਆਂ ਚੀਜ਼ਾਂ, ਇਹ ਫਿਰ ਬੰਦਾ ਜਲਦੀ ਅੱਕ ਜਾਂਦਾ ਇਹਨਾਂ ਚੀਜ਼ਾਂ ਤੋਂ।
ਮੁੰਡਿਆਂ ਦੇ ਸਿਰ ਜ਼ਿੰਮੇਵਾਰੀਆਂ ਵੀ ਬਹੁਤ ਹੁੰਦੀਆਂ, ਕਹਿੰਦੇ ਆ ਨਾ ਮੁੰਡਿਆਂ ਸਿਰ ਜ਼ਿੰਮੇਵਾਰੀ, ਮੈਨੂੰ ਲੱਗਦਾ ਕੁੜੀਆਂ ਸਿਰ ਜ਼ਿਆਦਾ ਹੁੰਦੀ ਹੈ, ਉਹਨਾਂ ਨੇ ਘਰ ਰਹਿਣਾ ਹੈ, ਮਦਰ ਇਨ ਲਾਅ ਨਾਲ ਰਹਿਣਾ ਹੈ। ਤੁਸੀਂ ਕਿਵੇਂ ਦੇਖਦੇ ਹੋ ਇਹਨੂੰ ਕਿ ਕੁੜੀਆਂ ਸਿਰ ਜ਼ਿਆਦਾ ਜ਼ਿੰਮੇਵਾਰੀਆਂ ਹੁੰਦੀਆਂ ਕਿ ਮੁੰਡਿਆਂ ਸਿਰ?
ਕੁੜੀਆਂ ਬਹੁਤ ਸਿਆਣੀਆਂ ਨੇ, ਬਹੁਤ ਪੜ੍ਹੀਆਂ ਲਿਖੀਆਂ।
ਕੈਮਰੇ ਮੂਹਰੇ ਤਾਂ ਨਹੀਂ ਕਹਿ ਰਹੀ?
ਨਾ ਨਾ ਨਹੀਂ, ਮੈਂ ਵੈਸੇ ਵੀ ਕਹਿਣਾ ਕਿ ਬਹੁਤ ਸਿਆਣੀਆਂ ਨੇ, ਪੜ੍ਹੀਆਂ ਲਿਖੀਆਂ ਵੀ ਨੇ, ਬਸ ਕਿ ਥੋੜਾ ਜਿਹਾ ਆਪਣੇ ਜਦੋਂ ਦੂਜੇ ਘਰ ਆਉਣਾ ਵਿਆਹ ਤੋਂ ਬਾਅਦ, ਥੋੜਾ ਜਿਹਾ ਸੈਟਅਪ ਇਦਾਂ ਦਾ ਕਰ ਲਓ ਕਿ ਤੁਹਾਨੂੰ ਅੱਗੇ ਜਾ ਕੇ ਪ੍ਰੋਬਲਮਸ ਹੀ ਨਾ ਹੋਣ।
ਮੈਨੂੰ ਲੱਗਦਾ ਇੱਕ ਇਨ-ਲਾਜ਼ ਵਿੱਚ ਹਸਬੈਂਡ ਦੀ ਸਪੋਰਟ ਬਹੁਤ ਜ਼ਰੂਰੀ ਹੈ,
ਯਾ,
ਬਹੁਤ
ਕਿਉਂਕਿ ਕੁੜੀ ਆਪਣਾ ਘਰ
ਐਗਜ਼ੈਕਟਲੀ, ਬਹੁਤ
ਯਾ
ਛੱਡ ਕੇ ਆ ਰਹੀ ਹੈ। ਤਾਂ ਤੁਸੀਂ ਵੀ ਉਹ ਚੀਜ਼ ਨੂੰ ਮੰਨਦੇ ਹੋ?
ਜ਼ਰੂਰੀ ਹੈ ਬਿਲਕੁਲ।
ਮੈਂ ਮੰਨਦਾ, ਮੈਂ ਇੱਥੇ ਤਾਂ ਇੰਡੀਆ ਤਾਂ ਦੇਖਦਾ ਹੀ, ਮੈਂ ਜਦੋਂ ਫੋਰਨ ਅਸੀਂ ਜਾਂਦੇ ਆ, ਉੱਥੇ ਬਹੁਤ ਚੀਜ਼ ਇਹ ਢੁੱਕਦੀ ਹੈ ਕਿ ਜੇ ਕੁੜੀ ਇੱਥੋਂ ਸਾਰਾ ਪਰਿਵਾਰ ਇੱਥੇ ਹੈ ਨਾ ਕੁੜੀ ਦਾ, ਉਹ ਬਾਹਰ ਵਿਆਹੀ ਗਈ, ਤਾਂ ਮੈਨੂੰ ਲੱਗਦਾ ਉੱਥੇ ਸਿਰਫ ਉਹਨੂੰ ਇੱਕੋ ਹੀ ਬੰਦਾ ਦਿਸਦਾ, ਉਹਦਾ ਹਸਬੈਂਡ,
ਹੂੰ ਹੂੰ ਹੂੰ
ਯਾ,
ਕਿ
ਹੂੰ ਬਿਲਕੁਲ।
ਐਗਜ਼ੈਕਟਲੀ।
ਬਸ ਜੇ ਉਹ ਉਹਨੂੰ ਸਪੋਰਟ ਕਰ ਰਿਹਾ, ਫਿਰ ਉਹ ਕਿਸੇ ਵੀ ਮਿਹਨਤ ਕਰਨ ਦੇ ਵਿੱਚ ਜਾਂ ਘਰ ਦੇ ਕੰਮ ਕਰਨ ਦੇ ਵਿੱਚ ਕਦੀ ਵੀ ਪਿੱਛੇ ਨਹੀਂ ਹਟਦੀ।
ਨਾ।
ਹੂੰ
ਸੋ ਇਹ ਬਹੁਤ
ਰਾਈਟ,
ਬਹੁਤ ਵੱਡਾ ਸਪੋਰਟ।
ਵੱਡੀ ਸਪੋਰਟ ਹੁੰਦਾ ਆ
ਬਿਲਕੁਲ ਬਿਲਕੁਲ।
ਜੇ ਇੱਕ ਇਨਸਾਨ ਸਪੋਰਟਿਵ ਮਿਲ ਜਾਏ ਤਾਂ ਬਾਕੀ ਸਾਰੀਆਂ ਪ੍ਰੋਬਲਮਸ ਫਿਰ ਵੀ ਸੌਰਟ ਆਊਟ ਕੀਤੀਆਂ ਜਾ ਸਕਦੀਆਂ।
ਇਸ ਚੀਜ਼ ਦਾ, ਆਪਣੇ ਆਪ ਸੋਲਵ ਹੋ ਜਾਂਦੀ ਆ।
ਮੇਰਾ ਤਾਂ ਬੜਾ ਦਿਲ ਕਰਦਾ ਹੈ ਕਿ ਕਾਸ਼ ਮੈਂ ਮੁੰਡਾ ਹੁੰਦੀ ਤੇ ਮੇਰੀ ਵਾਈਫ ਹੁੰਦੀ, ਮੇਰੀ ਸੱਸ ਹੁੰਦੀ, ਦੋਨੋਂ ਦੀਆਂ ਚੁਗਲੀਆਂ ਮਾਂ ਮੈਨੂੰ ਅਲੱਗ ਗੱਲਾਂ।
ਪਰਚਾ ਪਾਉਣ ਨੂੰ ਫਿਰਦੀ ਸੀ, ਫਿਰ ਮੈਂ ਸਮਝਾਇਆ, ਮੈਂ ਕਿਹਾ ਮੈਨੂੰ ਤਾਂ ਛੱਡ ਦੇ, ਸੱਸ ਦੇ ਪਿੱਛੇ ਤਾਂ ਲੱਗੀ ਆ, ਹੁਣ ਤੂੰ ਮੇਰੇ ਵੱਲ ਵੀ ਆ ਗਈ।
ਤਾਂ Mehtab, ਤਨਵੀ ਨੇ ਫਿਲਮ ਵਿੱਚ ਕਿਹਾ ਕਿ ਛੇੜਖਾਨੀ ਕੀਤੀ ਤਾਂ ਕੇਸ ਪਾ ਦੂੰਗੀ, ਕੇਸ ਹੋਇਆ ਹੈ?
ਯਾ।
ਪਰਚਾ ਪਾ ਦੇਣਾ।
ਪਰਚਾ ਪਾਉਣ ਨੂੰ ਫਿਰਦੀ ਸੀ, ਫਿਰ ਮੈਂ ਸਮਝਾਇਆ, ਮੈਂ ਕਿਹਾ ਮੈਨੂੰ ਤਾਂ ਛੱਡ ਦੇ, ਸੱਸ ਦੇ ਪਿੱਛੇ ਤਾਂ ਲੱਗੀ ਆ, ਹੁਣ ਤੂੰ ਮੇਰੇ ਵੱਲ ਵੀ ਆ ਗਈ। ਸੋ ਸਾਡੇ ਦੋਨਾਂ ਦਾ ਜਿਹੜਾ ਇੱਕ ਕੈਮਿਸਟਰੀ ਆ, ਉਹ ਤੁਸੀਂ ਪਹਿਲੀ 'ਚ ਵੀ ਦੇਖਿਆ ਕਿ ਸਾਡੀ ਬਹੁਤ ਆਪਸ ਦੇ ਵਿੱਚ ਇੱਕ ਬੌਂਡਿੰਗ ਦਿਖਾਈ ਗਈ ਹੈ।
ਹੂੰ ਹੂੰ
ਇਹਦੇ ਵਿੱਚ ਵੀ ਅਸੀਂ ਪੜ੍ਹ ਵੀ ਉਦਾਂ ਹੀ ਰਹੇ ਹਾਂ, ਪਰ ਸਾਡੀ ਬੌਂਡਿੰਗ ਉਦਾਂ ਦੀ ਹੈ ਕਿ ਐਟਲੀਸਟ ਮੁੰਡਾ ਤਾਂ ਚਲੋ ਨਾਲ ਖੜਾ ਹੈ ਨਾ, ਤੇ ਇਹੀ ਮੇਰੇ ਖਿਆਲ ਮੈਸੇਜ ਦੇਣ ਦੀ ਟਰਾਈ ਕੀਤੀ ਹੈ।
ਹਮ
ਤੁਹਾਡੀ ਕੀ ਸੋਚ ਹੈ ਕਿ ਮੈਂ ਕਿਵੇਂ ਟੈਕਲ ਕਰਨਾ ਉਹਨਾਂ ਨੂੰ, ਦੋਨਾਂ ਨੂੰ ਇਕੁਅਲੀ ਸਪੇਸ ਦੇਣੀ ਹੈ ਉਹਨਾਂ ਦੀ?
ਹਮ
ਮੈਨੂੰ ਤਾਂ ਇਹ ਮਹਿਸੂਸ ਹੁੰਦਾ ਜੀ, ਇਹ ਪਹਿਲਾਂ ਵੀ ਅਸੀਂ ਕਿਹਾ ਕਿ ਇੱਕ ਉਹ ਵੀ ਇੱਕ ਪਰਿਵਾਰ ਹੈ, ਇਹ ਵੀ ਇੱਕ ਪਰਿਵਾਰ ਹੈ, ਤਾਂ ਮੈਨੂੰ ਲੱਗਦਾ ਇਹ ਪਰਿਵਾਰ ਨੂੰ ਜ਼ਿਆਦਾ ਪ੍ਰਾਇਓਰਟੀਜ਼ ਲਓ।
ਹੂੰ
ਜਦੋਂ ਤੁਸੀਂ ਆ ਜਾਂਦੇ ਹੋ ਸਹੁਰੇ, ਤਾਂ ਫਿਰ ਮੈਨੂੰ ਲੱਗਦਾ ਕੋਈ ਪ੍ਰੋਬਲਮ ਆਉਂਦੀ ਹੀ ਨਹੀਂ।
ਮੇਰਾ ਤਾਂ ਬੜਾ ਦਿਲ ਕਰਦਾ ਹੈ ਕਿ ਕਾਸ਼ ਮੈਂ ਮੁੰਡਾ ਹੁੰਦੀ ਤੇ ਮੇਰੀ ਵਾਈਫ ਹੁੰਦੀ, ਮੇਰੀ ਸੱਸ ਹੁੰਦੀ, ਦੋਨੋਂ ਦੀਆਂ ਚੁਗਲੀਆਂ, ਮਾਂ ਮੈਨੂੰ ਅਲੱਗ ਗੱਲਾਂ ਸੁਣਾਉਂਦੀ, ਉਹ ਮੈਨੂੰ ਅਲੱਗ, ਮੈਂ ਤਾਂ ਬੈਠ ਕੇ ਬੜੇ ਮਜ਼ੇ ਲੈਣੇ ਸੀ।
ਹਾਂ।
ਤੇ
ਇਹ ਦੂਰੋਂ ਹੀ ਵਧੀਆ ਲੱਗਦੀਆਂ ਚੀਜ਼ਾਂ, ਇਹ ਫਿਰ ਬੰਦਾ ਜਲਦੀ ਅੱਕ ਜਾਂਦਾ ਇਹਨਾਂ ਚੀਜ਼ਾਂ ਤੋਂ।
ਹਾਂ,
ਮੁੰਡਿਆਂ ਦੇ ਸਿਰ ਜ਼ਿੰਮੇਵਾਰੀਆਂ ਵੀ ਬਹੁਤ ਹੁੰਦੀਆਂ। ਕਹਿੰਦੇ ਆ ਨਾ ਮੁੰਡਿਆਂ ਸਿਰ ਜ਼ਿੰਮੇਵਾਰੀ, ਮੈਨੂੰ ਲੱਗਦਾ ਕੁੜੀਆਂ ਸਿਰ ਜ਼ਿਆਦਾ ਹੁੰਦੀ ਹੈ, ਉਹਨਾਂ ਨੇ ਘਰ ਰਹਿਣਾ ਹੈ, ਮਦਰ ਇਨ ਲਾਅ ਨਾਲ ਰਹਿਣਾ ਹੈ। ਤੁਸੀਂ ਕਿਵੇਂ ਦੇਖਦੇ ਹੋ ਇਹਨੂੰ ਕਿ ਕੁੜੀਆਂ ਸਿਰ ਜ਼ਿਆਦਾ ਜ਼ਿੰਮੇਵਾਰੀਆਂ ਹੁੰਦੀਆਂ ਕਿ ਮੁੰਡਿਆਂ ਸਿਰ?
ਕੁੜੀਆਂ ਬਹੁਤ ਸਿਆਣੀਆਂ ਨੇ, ਬਹੁਤ ਪੜ੍ਹੀਆਂ ਲਿਖੀਆਂ।
ਕੈਮਰੇ ਮੂਹਰੇ ਤਾਂ ਨਹੀਂ ਕਹਿ ਰਹੀ?
ਨਾ ਨਾ ਨਹੀਂ, ਮੈਂ ਵੈਸੇ ਵੀ ਕਹਿਣਾ ਕਿ ਬਹੁਤ ਸਿਆਣੀਆਂ ਨੇ, ਪੜ੍ਹੀਆਂ ਲਿਖੀਆਂ ਵੀ ਨੇ। ਬਸ ਕਿ ਥੋੜਾ ਜਿਹਾ ਆਪਣੇ ਜਦੋਂ ਦੂਜੇ ਘਰ ਆਉਣਾ ਵਿਆਹ ਤੋਂ ਬਾਅਦ, ਥੋੜਾ ਜਿਹਾ ਸੈਟਅਪ ਇਦਾਂ ਦਾ ਕਰ ਲਓ ਕਿ ਤੁਹਾਨੂੰ ਅੱਗੇ ਜਾ ਕੇ ਪ੍ਰੋਬਲਮਸ ਹੀ ਨਾ ਹੋਣ।
ਮੈਨੂੰ ਲੱਗਦਾ ਇੱਕ ਇਨ-ਲਾਜ਼ ਵਿੱਚ ਹਸਬੈਂਡ ਦੀ ਸਪੋਰਟ ਬਹੁਤ ਜ਼ਰੂਰੀ ਹੈ,
ਯਾ,
ਬਹੁਤ
ਕਿਉਂਕਿ ਕੁੜੀ ਆਪਣਾ ਘਰ
ਐਗਜ਼ੈਕਟਲੀ, ਬਹੁਤ
ਯਾ
ਛੱਡ ਕੇ ਆ ਰਹੀ ਹੈ। ਤਾਂ ਤੁਸੀਂ ਵੀ ਉਹ ਚੀਜ਼ ਨੂੰ ਮੰਨਦੇ ਹੋ?
ਜ਼ਰੂਰੀ ਹੈ ਬਿਲਕੁਲ।
ਮੈਂ ਮੰਨਦਾ, ਮੈਂ ਇੱਥੇ ਤਾਂ ਇੰਡੀਆ ਤਾਂ ਦੇਖਦਾ ਹੀ, ਮੈਂ ਜਦੋਂ ਫੋਰਨ ਅਸੀਂ ਜਾਂਦੇ ਆ, ਉੱਥੇ ਬਹੁਤ ਚੀਜ਼ ਇਹ ਢੁੱਕਦੀ ਹੈ ਕਿ ਜੇ
ਹੂੰ ਹੂੰ
ਹਮ ਹਮ ਹਮ।
ਕੁੜੀ ਇੱਥੋਂ ਸਾਰਾ ਪਰਿਵਾਰ ਇੱਥੇ ਹੈ ਨਾ ਕੁੜੀ ਦਾ, ਉਹ ਬਾਹਰ ਵਿਆਹੀ ਗਈ, ਤਾਂ ਮੈਨੂੰ ਲੱਗਦਾ ਉੱਥੇ ਸਿਰਫ ਉਹਨੂੰ ਇੱਕੋ ਹੀ ਬੰਦਾ ਦਿਸਦਾ, ਉਹਦਾ ਹਸਬੈਂਡ,
ਹੂੰ
ਯਾ,
ਕਿ
ਹੂੰ ਬਿਲਕੁਲ।
ਐਗਜ਼ੈਕਟਲੀ।
ਬਸ ਜੇ ਉਹ ਉਹਨੂੰ ਸਪੋਰਟ ਕਰ ਰਿਹਾ, ਫਿਰ ਉਹ ਕਿਸੇ ਵੀ ਮਿਹਨਤ ਕਰਨ ਦੇ ਵਿੱਚ ਜਾਂ ਘਰ ਦੇ ਕੰਮ ਕਰਨ ਦੇ ਵਿੱਚ ਕਦੀ ਵੀ ਪਿੱਛੇ ਨਹੀਂ ਹਟਦੀ।
ਨਾ,
ਹੂੰ
ਸੋ ਇਹ ਬਹੁਤ ਵੱਡੀ ਸਪੋਰਟ
ਰਾਈਟ,
ਬਹੁਤ ਵੱਡਾ
ਹੁੰਦਾ ਆ
ਬਿਲਕੁਲ ਬਿਲਕੁਲ।
ਜੇ ਇੱਕ ਇਨਸਾਨ ਸਪੋਰਟਿਵ
ਇਸ ਚੀਜ਼ ਦਾ।
ਹੂੰ।
ਮਿਲ ਜਾਏ ਤਾਂ ਬਾਕੀ ਸਾਰੀਆਂ ਪ੍ਰੋਬਲਮਸ ਫਿਰ ਵੀ ਸੌਰਟ ਆਊਟ ਕੀਤੀਆਂ ਜਾ ਸਕਦੀਆਂ।
ਆਪਣੇ ਆਪ ਸੋਲਵ ਹੋ ਜਾਂਦੀ ਆ। ਯਾ।